ਸੈਂਟ ਯੋਸਫ ਕੈਥੋਲਿਕ ਚਰਚ, ਜੀਟੀ ਰੋਡ, ਫਗਵਾੜਾ ਵੱਲੋਂ ਗੁੱਡ ਫਰਾਈਡੇ ਦੇ ਸੰਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਕਾਂਚੀ ਨਗਰ ਫਗਵਾੜਾ ਤੋਂ ਸ਼ੁਰੂ ਹੋਈ, ਜੋ ਕਿ ਮੁੱਖ ਜੀਟੀ ਰੋਡ ਤੋਂ ਹੁੰਦੀ ਹੋਈ ਸੈਂਟ ਯੋਸਫ ਕੈਥੋਲਿਕ ਚਰਚ ਵਿਖੇ ਸਮਾਪਤ ਹੋਈ। ਇਸ ਮੌਕੇ ਜਿੱਥੇ ਵੱਡੀ ਗਿਣਤੀ ਵਿੱਚ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਉਹਨਾਂ ਦੇ ਪੈਰੋਕਾਰਾਂ ਨੇ ਹਿੱਸਾ ਲਿਆ, ਉੱਥੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਇਹ ਸ਼ੋਭਾ ਯਾਤਰਾ ਗੁੱਡ ਫਰਾਈਡੇ ਦੇ ਸੰਬੰਧ ਵਿੱਚ ਕੱਢੀ ਗਈ ਹੈ ਤੇ ਉਸ ਦਿਨ ਨੂੰ ਬੜੇ ਹੀ ਪਿਆਰ ਨਾਲ ਯਾਦ ਕੀਤਾ ਗਿਆ, ਜਿਸ ਦਿਨ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਤੇ ਚੜ੍ਹਾਇਆ ਗਿਆ ਸੀ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਵੱਲੋਂ ਦਰਸਾਏ ਹੋਏ ਮਾਰਗ ਤੇ ਚੱਲਦੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਈਸਾਈ ਭਾਈਚਾਰੇ ਦੇ ਲੋਕ ਮੌਜੂਦ ਸਨ।
ਅਸੀਂ ਸੈਂਟ ਜੋਸਫ ਕੈਥੋਲਿਕ ਚਰਚ ਫਗਵਾੜਾ ਵਿਖੇ ਅੱਜ ਗੁੱਡ ਫਰਾਈਡੇ ਮਨਾ ਰਿਹਾ ਹੈ। ਮੈਂ ਫਾਦਰ ਜੋਸ, ਇਸ ਦੇ ਪੈਰਿਸ਼ ਪ੍ਰੀਸਟ ਹੈ। ਗੁੱਡ ਫਰਾਈਡੇ, ਜਿਵੇਂ ਸਾਨੂੰ ਪਤਾ ਹੈ, ਪ੍ਰਭੂ ਯੀਸ਼ੂ ਮਸੀਹ ਦੀ ਸਲੀਬੀ ਕੁਰਬਾਨੀ ਦੀ ਯਾਦਗਾਰੀ ਹੈ, ਜਿਹਦੇ ਰਾਹੀਂ ਉਸਨੇ ਸਾਰੇ ਮਾਨਵ ਜਾਤੀ ਦੇ ਪਾਪਾਂ ਦੇ ਲਈ ਕਫ਼ਾਰਾ ਚੁੱਕਿਆ, ਮਰ ਕੇ ਫਿਰ ਜਿੰਦਾ ਹੋ ਕੇ ਸੁਰਗ ਦੇ ਲਈ ਦਵਾਰ ਖੋਲ੍ਹ ਦਿੱਤਾ। ਮਾਨਵ ਜਾਤੀ ਹੁਣ ਤੋਂ ਲੈ ਕੇ ਪਾਪ ਦੇ ਗੁਲਾਮੀ ਦੇ ਵਿੱਚ ਰਹਿਣ ਦੀ ਜ਼ਰੂਰਤ ਨਹੀਂ ਹੈ, ਸਗੋਂ ਉਹ ਇਸੇ ਪ੍ਰਭੂ ਉਤੇ ਵਿਸ਼ਵਾਸ ਕਰਕੇ, ਉਸ ਦੀ ਕੁਰਬਾਨੀ ਦੀ ਫਲ ਅਪਣਾ ਕੇ ਨਵਾਂ ਜੀਵਨ ਬਿਤਾ ਸਕਦਾ ਹੈ। ਅਸੀਂ ਯਾਦ ਕਰਦੇ ਹਾਂ ਕਿ ਮਾਨਵ ਜਾਤੀ ਦੇ ਪਾਪਾਂ ਦੇ ਕਾਰਨ, ਯਾਨੀ ਮੇਰੇ ਅਤੇ ਮੇਰੇ ਭੈਣਾਂ ਭਰਾਵਾਂ ਸਾਰਿਆਂ ਦੇ ਪਾਪਾਂ ਦੇ ਕਾਰਨ ਹੀ ਪ੍ਰਭੂ ਯੀਸ਼ੂ ਨੂੰ ਇਸੇ ਤਰ੍ਹਾਂ ਦੁੱਖ ਸਹਿਣਾ ਪਿਆ ਹੈ। ਅਤੇ ਹੁਣ ਤੋਂ ਲੈ ਕੇ ਪ੍ਰਭੂ ਦੇ ਨਾਲ ਨਵਾਂ ਜੀਵਨ, ਪਰਮੇਸ਼ਰ ਦੀ, ਖੁਦਾ ਦੀ ਸੰਤਾਨ ਦੀ ਜ਼ਿੰਦਗੀ ਬਿਤਾਉਣ ਦੇ ਲਈ ਉਹ ਮੈਨੂੰ ਅਤੇ ਸਾਰਿਆਂ ਨੂੰ ਮੌਕਾ ਦਿੰਦਾ ਹੈ। ਇਸ ਮੌਕੇ ਤੇ ਗੁੱਡ ਫਰਾਈਡੇ ਦੇ, ਪਾਕ ਸ਼ੁੱਕਰਵਾਰ ਦੇ ਇਸ ਤਿਉਹਾਰ ਦੇ ਵਿੱਚ ਭਾਗ ਲੈਣ ਵਾਲੇ ਸਭ ਲੋਕਾਂ ਨੂੰ ਅਤੇ ਜੋ ਪ੍ਰੋਗਰਾਮ ਵੇਖਣ ਵਾਲੇ ਹੈ, ਉਹਨਾਂ ਸਭ ਨੂੰ ਪ੍ਰਭੂ ਯੀਸ਼ੂ ਮਸੀਹ ਤੋਂ ਆਸ਼ੀਸ਼ਾਂ ਮੰਗਦੇ ਹਾਂ। ਅਤੇ ਗੁੱਡ ਫਰਾਈਡੇ ਤੋਂ ਬਾਅਦ ਈਸਟਰ ਦੀ ਜੋ ਤਿਉਹਾਰ ਹੈ, ਪ੍ਰਭੂ ਯੀਸ਼ੂ ਦੇ ਮੁਰਦਿਆਂ ਵਿੱਚੋਂ ਜੀ ਉੱਠਣ ਦਾ, ਇਸ ਉਮੀਦ ਵੱਲ ਸਾਰਿਆਂ ਨੂੰ ਪ੍ਰਭੂ ਆਪਣੇ ਰੋਸ਼ਨੀ ਨਾਲ ਲੈ ਕੇ ਜਾਵੇ, ਇਹ ਪ੍ਰਾਰਥਨਾ ਕਰਦੇ ਹਾਂ। ਇੱਕ ਵਾਰੀ ਸਾਰਿਆਂ ਨੂੰ ਗੁੱਡ ਫਰਾਈਡੇ ਦੇ ਆਸ਼ੀਸ਼ਾਂ ਦਿੰਦੇ ਹਾਂ। Thank you.